ਅੰਮ੍ਰਿਤਸਰ ਸ਼ਹਿਰ ਦੇ ਬਾਬਾ ਬੁੱਢਾ ਜੀ ਐਵੀਨਿਊ ਕਲੋਨੀ ਅੰਦਰ ਸ੍ਰੀ ਸਾਈਂ ਕਾਨਵੈਂਟ ਸਕੂਲ ਦੇ ਨਜ਼ਦੀਕ ਇੱਕ ਖਾਲੀ ਪਏ ਪਲਾਂਟ ਨੂੰ ਲੈ ਕੇ ਦੋਹਾਂ ਧਿਰਾਂ ਵਿਚਾਲੇ ਝਗੜਾ ਚੱਲ ਰਿਹਾ ਹੈ। ਉੱਥੇ ਸਕੂਲ ਦੇ ਚੇਅਰਮੈਨ ਜਤਿੰਦਰ ਸਿੰਘ ਨੇ ਕਿਹਾ ਕਿ ਇਹ ਪਲਾਂਟ ਉਸ ਦਾ ਹੈ ਅਤੇ ਉਸਨੇ ਇਸ ਪਲਾਂਟ ਦਾ ਸਟੇਟ ਲਿਆ ਹੈ। ਉੱਥੇ ਇਸ ਪਲਾਂਟ ਦਾ ਦੂਜੀ ਧਿਰ ਸੁਖਵੀਰ ਕੌਰ ਬੀਰੋ ਨੇ ਇਸ ਪਲਾਂਟ ਨੂੰ ਆਪਣਾ ਦੱਸਿਆ ਹੈ। ਜਦੋਂ ਇਲਾਕੇ ਦੇ SHO Jasbir Singh ji ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਪਲਾਂਟ ਦਾ ਨਕਸ਼ਾ ਅਤੇ ਨਿਸ਼ਾਨਦੇਹੀ ਕਰਕੇ ਉਸ ਦੇ ਅਸਲ ਵਾਰਸਾਂ ਨੂੰ ਦਿੱਤਾ ਜਾਵੇਗਾ ਅਤੇ ਜੋ ਦੋਸ਼ੀ ਪਾਇਆ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਤਿੰਦਰ ਕੁਮਾਰ ਆ ਜੀ।
ਜਤਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਜੀ, 28 ਤਰੀਕ ਦੀ ਰਾਤ ਨੂੰ 1:40 ਤੇ ਇੱਥੇ ਤਿੰਨ ਨੌਜਵਾਨ ਤੇ ਇੱਕ ਕੋਈ ਲੇਡੀ ਜਿਹੜੀ ਸਕੂਟਰੀ ਤੇ ਕਿਸੇ ਬੰਦੇ ਦੇ ਨਾਲ ਘੁੰਮਦੀ ਪਈ ਸੀ। ਟਰੈਕਟਰ ਵਾਲੇ ਪਹਿਲਾਂ ਉੱਥੇ ਖਲੋਤੇ ਆ, ਉਸ ਤੋਂ ਬਾਅਦ ਉੱਥੋਂ ਟਰੈਕਟਰ ਬੈਕ ਕਰਕੇ ਇੱਥੇ ਲਿਆ ਗਏ। ਉਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਸਕੂਲ ਦੇ CCTV ਕੈਮਰਿਆਂ ਦੀ ਭੰਨ ਤੋੜ ਕੀਤੀ ਆ। ਇੱਕ ਕੈਮਰਾ ਤੋੜ ਕੇ ਚੋਰੀ ਕਰਕੇ ਲੈ ਗਏ ਨਾਲ। ਉਸ ਤੋਂ ਬਾਅਦ ਉਹਨਾਂ ਨੇ ਟਰੈਕਟਰ ਦੀ ਮਦਦ ਨਾਲ ਇੱਥੇ ਮੇਰੀ ਕੰਧ ਤੋੜਤੀ ਹੈ। ਇਹ ਜਿਹੜਾ ਪਲਾਟ ਹੈ, ਅਸੀਂ 2015 ਦਾ, ਜਨਵਰੀ 2015 ਦਾ ਪਰਚੇਸ ਕੀਤਾ ਮਮਤਾ ਕੁਮਾਰੀ ਤੋਂ। ਮਮਤਾ ਕੁਮਾਰੀ ਨੇ ਪਰਚੇਸ ਕੀਤਾ ਅਸ਼ੋਕ ਕੁਮਾਰ ਤੋਂ। ਤਕਰੀਬਨ ਮਤਲਬ 20 ਸਾਲ ਤੋਂ ਜਿਹੜਾ ਕਬਜ਼ਾ ਇੱਥੇ। ਉਸ ਤੋਂ ਬਾਅਦ ਰਜਿਸਟਰੀ ਹੋਈ ਆ, ਇੰਤਕਾਲ ਦਰਜ ਹੈ, ਫਿਰ NOC ਸਾਡੇ ਕੋਲ ਆ, ਮੀਟਰ ਬਕਾਇਦਾ ਲੱਗਾ ਆ ਬਿਜਲੀ ਬੋਰਡ ਦਾ। ਇਹਦੇ ਵਿੱਚ ਇੱਕ ਪਰਿਵਾਰ ਰਹਿ ਰਿਹਾ, ਛੋਟੇ ਛੋਟੇ ਬੱਚੇ ਰਹਿ ਰਹੇ ਆ, ਕਮਰਾ ਬਣਿਆ ਆ। ਫਿਰ ਇਹ ਬੰਦੇ ਅੰਦਰ ਐਂਟਰ, ਕੰਧ ਤੋੜਨ ਤੋਂ ਬਾਅਦ ਇਹ ਬੰਦੇ ਅੰਦਰ ਐਂਟਰ ਹੁੰਦੇ ਆ। ਅੰਦਰ ਐਂਟਰ ਹੋਣ ਤੋਂ ਬਾਅਦ ਤਲਵਾਰਾਂ ਮਾਰਦੇ ਹੋਏ, ਵੇਖ ਲਓ ਨਿਸ਼ਾਨ ਲੱਗੇ ਹੋਏ ਇਹਨਾਂ ਦੇ, ਨਾਲ ਇੱਟੇ ਮਾਰੇ, ਨਾਲ ਤਲਵਾਰਾਂ ਮਾਰੀਆਂ ਆ, ਤਾਂ ਕਿ ਜਿਹੜਾ ਅੰਦਰ ਪਰਿਵਾਰ ਰਹਿੰਦਾ ਉਹ ਡਰ ਜੇ।
ਕੰਧ ਤੋੜਨ ਦਾ ਕੀ ਮਤਲਬ ਹੈ?
ਮਤਲਬ ਇਹ ਆ ਵੀ ਇੱਕ ਉਹ ਜਿਹੜੀ ਲੇਡੀ ਆ, ਬੀਰੋ ਨਾਮ ਦੀ ਲੇਡੀ ਆ, ਉਹ ਇੱਕ ਰਾਵਾਂ ਦੀ ਪੁਰਾਣੀ ਮਾਲਕੀ ਦੇ ਤੌਰ ਤੇ ਫਰਦ ਲੈ ਕੇ ਤੁਰੀ ਫਿਰਦੀ 16 ਮਰਲੇ ਦੀ। ਉਹ 16 ਮਰਲੇ ਦੇ ਬੇਸ ਤੇ ਮੇਰੇ ਇਹ ਪਲਾਟ ਨੰਬਰ 88 ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ।
ਜ਼ਬਰਦਸਤੀ।
ਜ਼ਬਰਦਸਤੀ ਕਬਜ਼ਾ। ਇਹਦੇ ਕਰਕੇ ਅਸੀਂ ਫਿਰ ਮਾਨਯੋਗ ਅਦਾਲਤ ਵਿੱਚ ਕੇਸ ਵੀ ਦਾਇਰ ਕੀਤਾ ਆ, ਜਿਹਦੇ ਵਿੱਚ ਸਾਨੂੰ ਮਾਨਯੋਗ ਅਦਾਲਤ ਨੇ ਸਟੇ ਦਿੱਤਾ ਆ ਕਿ ਸਾਨੂੰ ਜ਼ਬਰਦਸਤੀ ਇਹ ਚੋਂ ਕੋਈ ਕੱਢ ਨਹੀਂ ਸਕਦਾ।
ਇਹ 28 ਤਰੀਕ ਤੋਂ ਪਹਿਲਾਂ ਵੀ ਕੋਈ ਵਾਰਦਾਤ ਏਦਾਂ ਦੀ ਹੋਈ ਸੀਗੀ?
ਹਾਂਜੀ, ਉਸ ਤੋਂ ਪਹਿਲਾਂ ਵੀ ਇੱਕ ਨੇ ਵਾਰਦਾਤ ਕੀਤੀ ਸੀ ਲੇਡੀ ਨੇ, ਇੰਝ ਹੀ ਮੇਰੀ ਕੰਧ ਢਾਈ ਸੀ ਤੇ ਥਾਣਾ ਸੁਲਤਾਨਵਿੰਡ 95/23 ਦਾ ਇੱਕ ਇਹਦੇ ਖਿਲਾਫ ਪਰਚਾ ਵੀ ਦਰਜ ਹੈ।
ਤੇ ਜਿਹੜੀ 28 ਤਰੀਕ ਦੀ ਵਾਰਦਾਤ ਹੋਈ ਹੈ, ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਨੂੰ ਐਪਲੀਕੇਸ਼ਨ
ਮੈਂ ਇੰਨੀਆਂ ਕੁ ਜ਼ਿਆਦਾ ਇਹਨਾਂ ਨੂੰ ਜਿਹੜੀਆਂ ਲਿਖਤੀ ਦਰਖਾਸਤਾਂ ਦੇ ਚੁੱਕੇ ਹਾਂ, ਪੂਰੀ ਕਲੋਨੀ ਵੀ ਮੇਰੇ ਨਾਲ ਥਾਣਾ ਸੁਲਤਾਨਵਿੰਡ ਗਈ ਆ, SHO ਸਾਹਿਬ ਨੂੰ ਮਿਲੇ ਆ। ਇਹਨਾਂ ਨੂੰ ਜਿੰਨੀਆਂ ਵੀ CCTV footage ਦੀਆਂ ਵੀਡੀਓ ਸੀ, ਜਿੰਨੇ ਵੀ ਉਹਨਾਂ ਦੀ ਭੰਨ ਤੋੜ ਕੀਤੀ ਆ, ਜੋ ਵੀ ਸਾਰੀ ਇਹ 'ਚ ਘਟਨਾ ਵਾਪਰੀ ਆ, ਉਹਦੇ CCTV ਕੈਮਰੇ 'ਚ ਕੈਦ ਜਿਹੜੀਆਂ ਹੋਈਆਂ ਫੋਟੋਆਂ ਨੂੰ ਪੈਨ ਡਰਾਈਵ ਦੇ ਵਿੱਚ ਪਾ ਕੇ SHO ਸਾਹਿਬ ਨੂੰ ਦੇ ਦਿੱਤੀਆਂ ਗਈਆਂ ਨਾ। ਫਿਰ ਉਸ ਤੋਂ ਬਾਅਦ ਉਹਨਾਂ ਕੈਮਰਿਆਂ ਦੀ CCTV footage ਦੇ ਹਿਸਾਬ ਨਾਲ ਜਿਹੜੇ ਉਹ ਹਥਿਆਰ ਨਾਲ ਲੈ ਕੇ ਆਏ ਸੀ, ਪੌੜੀ ਆ, ਡੰਡਾ ਆ, ਦਾਤਰ ਆ, ਉਹ ਅਸੀਂ ਜਿਹੜਾ ਆ ਬਰਾਮਦ ਕਰ ਲਿਆ। SHO ਸਾਹਿਬ ਨੂੰ ਜਾਣਕਾਰੀ ਦਿੱਤੀ ਆ, ਪਰ SHO ਸਾਹਿਬ ਅਜੇ ਤੱਕ ਉਹ ਸਮਾਨ ਵੀ ਨਹੀਂ ਲੈਣ ਆਏ। ਸਮਾਨ ਵੀ ਹਾਲੇ ਤੱਕ ਸਾਡੇ ਕੋਲ ਪਿਆ ਆ।
ਮਨਸ਼ਾ ਕੀ ਸੀਗੀ ਉਹਨਾਂ ਦੀ?
ਕੋਈ ਵੀ ਘਰ ਮਨਸ਼ਾ ਉਹਨਾਂ ਦੀ ਇਹੋ ਹੀ ਵੀ ਜਿਹੜੇ ਵਿੱਚ ਬੰਦੇ ਰਹਿੰਦੇ ਆ ਉਹਨਾਂ ਨੂੰ ਧਮਕਾਇਆ ਜਾਵੇ, ਉਹ ਇੱਥੋਂ ਭੱਜ ਜਾਣ, ਉਹ ਨਿਕਲ ਜਾਣ ਤੇ ਅਸੀਂ ਪਲਾਟ ਤੇ ਕਬਜ਼ਾ ਕਰ ਲਈਏ।
ਤੇ ਹੁਣ ਅੱਗੋਂ ਕੀ ਤੁਹਾਡੀ ਮੰਗ ਹੈ?
ਹੁਣ ਸਾਡੀ ਮੰਗ ਹੈ, ਜੇ ਤੇ ਇਹਨਾਂ ਦੇ ਉੱਤੇ ਕੱਲ੍ਹ ਤੱਕ ਪਰਚਾ ਨਾ ਦਰਜ ਕੀਤਾ ਗਿਆ ਤੇ 6 ਤਰੀਕ ਨੂੰ ਜਿਹੜਾ ਆ ਮਹੱਲਾ ਨਿਵਾਸੀ ਨਾਲ ਹੋਰ ਜਥੇਬੰਦੀਆਂ ਨੂੰ ਲੈ ਕੇ ਚੱਕਾ ਜਾਮ ਕੀਤਾ ਜਾਊਗਾ।
ਜਦੋਂ ਆਹ ਕੰਮ ਹੋਇਆ ਸੀ, ਸਾਰੇ ਅੰਦਰ ਸੀ, ਬੱਚੇ ਸਾਡੇ ਛੋਟੇ ਸੁੱਤੇ ਸੀ।
ਅੱਛਾ ਜੀ।
ਕੰਧ ਸੁੱਟਤੀ ਆ, ਜੇ ਮਾਰ ਵੀ ਸਕਦੇ ਸੀ।
ਮਾਰਨ ਦੀ ਕੋਸ਼ਿਸ਼
ਪੂਰੀ ਕੋਸ਼ਿਸ਼ ਕੀਤੀ ਸਾਡੇ ਇੱਥੇ। ਹਾਂਜੀ।
ਬਰਾਮਦ ਹੋਏ ਹੋਏ ਤੇ
ਨਾਲ ਦਾਤਰ ਸੀ ਉਹਨਾਂ ਕੋਲ।
ਤਿੰਨ ਜਣੇ ਸੀ।
ਤਿੰਨ ਜਣੇ ਸੀ, ਮੂੰਹ ਲਪੇਟੇ ਸੀ ਉਹਨਾਂ ਨੇ।
ਨਾਲ ਗੰਡਾਸੀ। ਤੇ ਕੀ ਉਹ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ
ਸਾਡੀ ਸੁਣੋ ਮੈਂ। ਹਾਂਜੀ।
ਵੀਰੋ।
ਤੇ ਜਿਹੜੀ ਕੰਧ ਇਹ ਢਾਈ ਗਈ ਹੈ, ਕਿਹਦੇ ਵੱਲੋਂ ਢਾਈ ਗਈ ਹੈ?
ਉਹ ਆਏ ਸੀ ਤਿੰਨ ਜਣੇ ਜਿਨ੍ਹਾਂ ਨੇ ਕੰਧ ਢਾਈ ਆ।
ਅੱਛਾ ਜੀ।
ਤੇ ਉਹਨਾਂ ਨੇ ਮੂੰਹ ਲਪੇਟੇ ਸੀ।
ਅੱਛਾ ਜੀ।
ਤੇ ਢਾਹ ਕੇ ਤੇ ਚੱਲ ਗਏ, ਤੇ ਮੁੜ ਕੇ ਇਹਨਾਂ ਨੇ ਕੈਮਰੇ ਵੀ ਤੋੜਤੇ ਤੇ ਤਾਰਾਂ ਵੀ ਤੋੜਤੀਆਂ ਕੈਮਰੇ ਦੀਆਂ।
ਕਾਹਦੇ ਨਾਲ ਢਾਈ ਗਈ ਕੰਧ?
ਟਰੱਕ ਜਿਹਾ ਆਇਆ ਸੀ।
ਟਰੈਕਟਰ?
ਹਾਂ, ਤਿੰਨ ਜਣੇ ਬੈਠੇ, ਲਾਲ ਕਲਰ ਦਾ ਸੀ।
ਅੱਛਾ, ਲਾਲ ਕਲਰ ਦਾ ਟਰੈਕਟਰ।
ਹਾਂਜੀ।
ਮਾਤਾ ਜੀ, ਕੀ ਨਾਂ ਹੈਗਾ?
ਮੇਰਾ ਨਾਂ ਸੁਖਬੀਰ ਕੌਰ।
ਹਾਂਜੀ, ਇੱਕ ਤੁਹਾਡੇ ਤੇ ਐਲੀਗੇਸ਼ਨ ਲੱਗੇ ਵੀ ਟਰੈਕਟਰ ਕਰਕੇ ਕੰਧ ਢਾਈ ਗਈ।
ਵੇਖੋ ਜੀ, ਅਸੀਂ ਬਜ਼ੁਰਗ ਬੰਦੇ, ਅਸੀਂ ਤਾਂ ਦੋ ਦੋ ਪੌੜੀਆਂ ਦੇ ਪੈਰ ਨਹੀਂ ਚੜ ਸਕਦੇ ਤੇ ਅਸੀਂ ਕੰਧਾਂ ਕਿਸ ਤਰ੍ਹਾਂ ਢਾਵਾਂਗੇ? ਟਰੈਕਟਰ ਤੁਸੀਂ ਵੇਖੋ, ਸਾਡੇ ਵਿਹੜੇ 'ਚ ਹੈਗਾ ਹੀ ਨਹੀਂ ਸਾਡਾ ਟਰੈਕਟਰ।
ਠੀਕ ਹੈ, ਅੱਗੇ ਵੀ ਕੋਈ ਤੁਹਾਡੇ ਤੇ ਮੁਕੱਦਮਾ ਦਰਜ ਕੀਤਾ ਗਿਆ?
ਸਾਡੇ ਤੇ ਅੱਗੇ ਵੀ ਇਹਨੇ ਇਸ ਤਰ੍ਹਾਂ ਹੀ ਕੰਧ ਢਾਹ ਕੇ ਤੇ ਮੇਰੇ ਤੇ ਪਰਚਾ ਕੀਤਾ ਹੈ।
ਅੱਛਾ ਜੀ।
ਤਿੰਨ ਮੇਰੇ ਤੇ ਕੇਸ ਪਾਏ। ਜੇ ਮੈਂ ਬੂਟੇ ਨੂੰ ਹੱਥ ਲਾਉਣੀ, ਉਹ ਵੀ ਮੇਰੇ ਤੇ ਕੇਸ ਪੈ ਜਾਂਦਾ। ਜੇ ਮੈਂ ਗਾੜੀਓਂ ਲੰਘਦੀ ਆਪਣੇ ਪਲਾਟ ਦੇ ਲਾਗੋਂ, ਤਾਂ ਵੀ ਕੇਸ ਪਾ ਦਿੰਦਾ।
ਠੀਕ ਹੈ।
ਤਿੰਨ ਕੇਸ ਅਦਾਲਤ ਦੇ ਵਿੱਚ ਚੱਲਣ ਡਏ ਆ। ਉਹੀ ਢਾਉਂਦਾ ਏ ਪਰਚੇ ਸਾਡੇ ਤੇ ਕਰਨ ਦਾ ਸਾਡਾ ਪਲਾਟ ਸਾਂਭਣ ਦਾ ਮਾਰਾ।
ਅੱਛਾ, ਪਲਾਟ ਸੰਬੰਧੀ ਕਰਕੇ।
ਹਾਂਜੀ, ਉਹਨੂੰ ਇਹ ਵਾ ਵੀ ਇਹਨਾਂ ਤੇ ਮੈਂ ਐਲੀਗੇਸ਼ਨ ਲਾਈ, ਇਹ ਖੱਪ ਕੇ ਬਹਿ ਜਾਣ ਤੇ ਪਲਾਟ ਮੈਂ ਸਾਂਭ ਲਾਂ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹੋ ਮੰਗ ਕਰ ਸਾਡੇ ਨਾਲ ਇਨਸਾਫ ਹੋਵੇ। ਅਸੀਂ ਕਿਸੇ ਦੀ ਚੀਜ਼ ਸਾਂਭਣੀ, ਜਿਹੜੀ ਸਾਡੀ ਚੀਜ਼ ਕੋਈ ਨਾ ਖੜੇ, ਤੇ ਨਹੀਂ ਤੇ ਜੇ ਦਵਾਉਣੀ ਆ ਨਾ ਉਹਨਾਂ ਨੇ, ਤੇ ਮੈਂ ਹੱਥ ਜੋੜ ਕੇ ਵੈਸੇ ਇਹਨੂੰ ਦੇ ਦੇਣੀ, ਸਾਡਾ ਆਪੇ ਫਿਰ ਰੱਬ ਰਾਖਾ।
ਠੀਕ ਹੈ।
ਜਿਹੜਾ ਸ੍ਰੀ ਸਾਈਂ ਕਾਨਵੈਂਟ ਸਕੂਲ ਹੈ, ਉਹਦੀ ਜਿਹੜੀ ਦੀਵਾਰ ਢਾਈ ਹੈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਸ ਤਰ੍ਹਾਂ ਹੈ ਕਿ ਇੱਕ ਨਾ ਪਲਾਟ ਹੈ ਜਿਹੜਾ ਸਾਈਂ ਕਾਲਜ ਹੈ, ਉਹਦੇ ਨਾਲ ਇੱਕ ਪਲਾਟ ਹੈ। ਉਹ ਪਲਾਟ ਦੇ ਉੱਤੇ ਦੋ ਧਿਰਾਂ ਆਪਸ ਵਿੱਚ ਜਿਹੜੀ ਆ ਦਾਅਵੇਦਾਰੀ ਪੇਸ਼ ਕਰਦੀਆਂ। ਰਿਕਾਰਡ ਮੁਤਾਬਕ ਜਿਹੜਾ ਵਾ ਦੋਵੇਂ ਧਿਰਾਂ ਦਾ ਆਪਣੀ ਦਾਅਵੇਦਾਰੀ ਪੇਸ਼ ਕਰ ਰਹੀਆਂ। ਜਿਹੜੀ ਸੁਮਨ ਸ਼ਰਮਾ ਵਾ, ਇਹ ਵੀ ਆਪਣੀ ਉਸ ਪਲਾਟ ਤੇ ਦਾਅਵੇਦਾਰੀ ਪੇਸ਼ ਕਰਦੀ ਹੈ ਔਰ ਇੱਕ ਲੇਡੀਜ਼ ਬਲਬੀਰ ਕੌਰ ਬੀਰੋ, ਉਹ ਵੀ ਉਸ ਪਲਾਟ ਤੇ ਦਾਅਵੇਦਾਰੀ ਪੇਸ਼ ਕਰਦੀ ਹੈ। ਦੋਵਾਂ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਨੇ। ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਦੀ ਤਸਦੀਕ ਕੀਤੀ ਜਾ ਰਹੀ ਆ। ਪਲਾਟ ਮੁਤਾਬਕ ਰਿਕਾਰਡ ਜੋ ਮੁੱਢਲੇ ਤੌਰ ਤੇ ਚੈੱਕ ਕੀਤਾ ਗਿਆ, ਉਹ ਪਲਾਟ ਦੇ ਖਸਰਾ ਨੰਬਰ ਜਿਹੜਾ 583 ਆ, ਉਹਦੇ ਵਿੱਚ ਬੀਰੋ ਦੀ ਮਾਲਕੀ ਜਿਹੜੀ ਆ ਉਹ 16 ਮਰਲੇ ਆ ਤੇ ਇਹਨਾਂ ਦੀ ਮਾਲਕੀ 7 ਮਰਲੇ ਆ। ਹੁਣ ਜਿਸ ਜਗ੍ਹਾ ਤੇ ਉਹ ਪਲਾਟ ਆ, ਉਹ ਕਿਸ ਖਸਰਾ ਨੰਬਰ ਦੇ ਵਿੱਚ ਆ, ਇਹਦੇ ਵਾਸਤੇ ਨਿਸ਼ਾਨਦੇਹੀ ਕਰਾਉਣੀ ਜ਼ਰੂਰੀ ਆ। ਪੁਰਾਣਾ ਵਿਵਾਦ ਆ, ਇਸ ਤੋਂ ਪਹਿਲਾਂ ਵੀ ਇਹ ਚੱਲਦਾ ਆ ਰਿਹਾ ਵਾ।
ਕੋਈ ਮੁਕੱਦਮਾ ਪਹਿਲਾਂ ਵੀ ਇੱਕ ਦਰਜ ਉਹ ਕਹਿੰਦੇ ਉਹ ਲੇਡੀ ਤੇ
ਇਹੀ ਗੱਲ ਦਾ ਉਹ ਆਪਣਾ ਜਿਹੜੀ ਬੀਰੋ ਆ, ਉਹ ਇਸ ਚੀਜ਼ ਦਾ ਦਾਅਵਾ ਕਰਦੀ ਕਿ ਜਿਹੜਾ ਪਹਿਲਾਂ ਵੀ ਮੇਰੇ ਤੇ ਮੁਕੱਦਮਾ ਦਰਜ ਹੋਇਆ ਵਾ, ਉਹ ਗਲਤ ਹੋ ਗਿਆ ਸੀ।
ਇਹ ਜਿਹੜੀ ਇੱਕ ਜਿਹੜੀ ਦੀਵਾਰ ਵਗੈਰਾ ਟਰੈਕਟਰ ਦੇ ਨਾਲ ਰਾਤ ਨੂੰ ਜਿਹੜਾ ਕਹਿੰਦੇ ਹਮਲਾ ਵਗੈਰਾ ਕੀਤਾ ਗਿਆ।
ਹਾਂ, ਉਹ ਦੀਵਾਰ ਜਿਹੜੀ ਆ ਉਹ ਜ਼ਰੂਰ ਢਾਈ ਗਈ ਆ, ਮਤਲਬ ਇੱਕ ਟਰੈਕਟਰ ਵੱਲੋਂ ਰਾਤ ਦੇ ਵੇਲੇ ਜਿਹੜੀ ਦੀਵਾਰ ਜਿਹੜੀ ਉਹ ਢਾਈ ਗਈ ਆ, ਇਹਦੇ ਬਾਰੇ ਤਸਦੀਕ ਕੀਤੀ ਜਾ ਰਹੀ ਹੈ। ਲੇਕਿਨ ਉਸ ਤੋਂ ਪਹਿਲਾਂ ਪਲਾਟ ਦੀ ਮਾਲਕੀ ਤਸਦੀਕ ਕਰਨੀ ਜ਼ਰੂਰੀ ਹੈ। ਪਲਾਟ ਦੀ ਮਾਲਕੀ ਤਸਦੀਕ ਕਰਨ ਵਾਸਤੇ ਜਿਹੜਾ ਵਾ ਨਿਸ਼ਾਨਦੇਹੀ ਕਰਾਉਣੀ ਜ਼ਰੂਰੀ ਹੈ। ਜਿਹੜੀ ਵੀ ਧਿਰ ਜਿਹੜੀ ਆ ਦੋਸ਼ੀ ਪਾਈ ਗਈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਤੇ ਸਟੇ ਵੀ ਲਿਆ ਹੈਗਾ ਆਪੋਜ਼ਿਟ ਪਾਰਟੀ ਨੇ ਵੀ ਆਪੋਜ਼ਿਟ ਪਾਰਟੀ ਜਿਹੜੀ ਹੈ।
ਹਾਂਜੀ।
ਜਿਹੜਾ ਸਟੇ ਲਿਆ ਹੈਗਾ, ਕੋਰਟ ਦੇ ਆਰਡਰ ਹੋਏ ਸਟੇ।
ਦੇਖੋ, ਇਹ ਜਿਹੜਾ ਵਾ ਮਾਮਲਾ ਵਾ ਕੋਰਟ ਦੇ ਵਿੱਚ ਆ, ਕਿਹੜੇ ਖਸਰੇ ਨੰਬਰ ਦਾ ਉਹਨਾਂ ਨੇ ਸਟੇ ਲਿਆ, ਇਹਦੇ ਬਾਰੇ ਕਨਫਰਮ ਨਹੀਂ ਹੈਗਾ।